ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਨੀ ਕਿ ਮੈਂ ਇਹ ਵਾਲਾ ਏਰੀਆ ਤਾਂ ਪਕੜਿਆ ਇੱਥੇ ਇੱਕ ਬੱਸ ਸਟੈਂਡ ਨੇੜੇ ਹੋਣ ਦੇ ਕਰਕੇ ਇੱਥੇ ਜਿਹੜੀ ਫੁੱਟਫਾਲ ਬਹੁਤ ਜ਼ਿਆਦਾ ਹੈ ਉਹਦੇ ਕਰਕੇ ਮੈਂ तकरीबन ਜਦੋਂ ਇੱਥੋਂ ਨਿਕਲਦੀ ਸੀ ਤਾਂ ਕੁਝ ਚੀਜ਼ਾਂ ਮੇਰੀਆਂ ਅੱਖਾਂ ਨੂੰ ਰੜਕਦੀਆਂ ਰਹਿੰਦੀਆਂ ਸੀਗੀਆਂ ਸੋ ਮੇਰੇ ਧਿਆਨ 'ਚ ਸੀ ਕਿ ਅੱਜ ਅਸੀਂ ਸ਼ੁਰੂਆਤ ਜਿਹੜੀ ਹੈ ਉਹ ਇੱਥੋਂ ਕਰਨੀ ਹੈ ਸੋ ਅਸੀਂ ਅਸੀਂ ਹੈਗੇ ਝਾੜੂ ਵਾਲੇ ਆ ਸਾਡਾ ਕੰਮ ਹੀ ਸਫਾਈ ਹੈ ਚਾਹੇ ਉਹ ਕੂੜੇ ਗੰਦਗੀ ਦੀ ਸਫਾਈ ਹੈ ਚਾਹੇ ਉਹ ਸਿਸਟਮ ਦੀ ਸਫਾਈ ਹੈ ਸੋ ਜਿਵੇਂ ਜਿਵੇਂ ਸਾਨੂੰ ਲੋਕਾਂ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਉਹਨਾਂ ਨੇ ਭਾਉਂਦੇ ਹੋਏ ਜਿੱਥੇ ਜਿੱਥੇ ਸਫਾਈ ਦੀ ਜ਼ਰੂਰਤ ਹੈ ਅਸੀਂ ਆਪ ਉਤਰੇ ਹੋਏ ਹਾਂ ਔਰ ਮੈਂ ਇਹ ਐਨਸ਼ੋਰ ਕਰਾਂਗੀ ਕਿ ਇੱਕ ਹਫ਼ਤੇ ਚ ਐਟਲੀਸਟ ਮੇਰੀ ਅਵੇਲੇਬਿਲਟੀ ਦੇ ਹਿਸਾਬ ਦੇ ਨਾਲ ਇਹ ਸਾਰਾ ਸਟ੍ਰੈਚ ਜਿਹੜਾ ਬ੍ਰਿਜ ਦੇ ਥੱਲੇ ਹੈ ਗ੍ਰੀਨ ਬੈਲਟ ਹੈ ਇਹਦੇ ਮੈਂ ਮੈਂ ਜੋ ਅੱਜ ਮਹਿਸੂਸ ਕਰ ਰਹੀ ਹਾਂ ਇਹਦੇ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਕੁਝ ਇਸ ਤਰ੍ਹਾਂ ਦਾ ਹੈ ਉਦੋਂ ਐਨਸ਼ੋਰ ਕਰਨਾ ਚਾਹੀਦਾ ਹੈ ਕਿ ਕਿਹੜੇ ਕਿਹੜੇ ਇਦਾਂ ਦੀ ਜਗ੍ਹਾ ਛੱਡ ਰਹੇ ਜਿੱਥੇ ਕੂੜਾ ਇਕੱਠਾ ਹੋ ਸਕਦਾ ਹੈ ਸੋ ਅਸੀਂ ਇਨਸ਼ੋਰ ਕਰਾਂਗੇ ਕਿ ਇਰੈਗੂਲਰਲੀ ਇੱਥੇ ਸਫਾਈ ਹੁੰਦੀ ਰਹੇ ਔਰ ਇੱਕ ਵਾਰ ਜਦੋਂ ਸਾਰਿਆਂ ਨੂੰ ਆਦਤ ਪੈ ਜਾਏਗੀ ਤਾਂ ਫਿਰ ਮੇਰਾ ਖਿਆਲ ਗੰਦਗੀ ਘਟੇਗੀ ਪਰ ਤੁਹਾਡੇ ਰਾਹੀਂ ਇੱਕ ਮੇਨ ਮੈਸੇਜ ਜਿਹੜਾ ਮੈਂ ਅੱਜ ਸਾਰੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਦੇਣਾ ਚਾਹੁੰਦੀ ਆ ਕਿ ਸਾਨੂੰ ਕੋਈ ਵੀ ਇਹਦੇ ਵਿੱਚ ਸ਼ਰਮ ਨਹੀਂ ਆ ਮੈਂ ਖੁਦ ਹਫਤੇ ਚ ਇੱਕ ਵਾਰ ਦੋ ਵਾਰ ਇੱਥੇ ਆ ਸਕਦੀ ਆ ਤੁਸੀਂ ਮੇਰੇ ਸਾਥ ਦਿਓ ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਇਲਾਵਾ ਹੋਰ ਇਹ ਜੀ ਜਗ੍ਹਾ ਜਿੱਥੇ ਸਾਡੇ ਸਾਥ ਦੇ ਨਾਲ ਉੱਥੇ ਸਫਾਈ ਹੋ ਸਕਦੀ ਹੈ ਮੈਨੂੰ ਮੈਸੇਜ ਕਰੋ ਤੁਸੀਂ ਸਾਨੂੰ ਕਾਲ ਕਰੋ ਅਸੀਂ ਸਾਰੀ ਟੀਮ ਲੈ ਕੇ ਉੱਥੇ ਵੀ ਆਵਾਂਗੇ ਪਰਪਸ ਬਹੁਤ ਕਲੀਅਰ ਹੈ ਕਿ ਇਹ ਸਾਡੀ ਗੁਰੂ ਕੀ ਨਗਰੀ ਹੈ ਬਹੁਤ ਸਾਰਾ ਟੂਰਿਸਟ ਆਂਦਾ ਹੈ ਇੱਥੇ ਬਹੁਤ ਸੋਹਣੀ ਤਰ੍ਹਾਂ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਇੰਦੌਰ ਸਿਰਫ ਇੰਦੌਰ ਕਿਉਂ ਇੱਕ ਸੈਕਿੰਡ ਇੰਦੌਰ ਵੀ ਬਣ ਸਕਦਾ ਸੋ ਅਸੀਂ ਲੋਕਾਂ ਦਾ ਸਾਥ ਮੰਗ ਰਹੇ ਹਾਂ ਦੇ ਵਿੱਚ ਸਾਰਿਆਂ ਦਾ ਜਿੱਦਾਂ ਅੰਤਰੀ ਮਿਲਦਾ ਖਾ ਕਰਾਂਗੇ ਠੰਡੇਵਾਲ ਦੀ ਟੀਮ ਤੁਹਾਡੀ ਨਾਲ ਸਾਰੀ ਲੱਗੀ ਹੈ ਜੀ ਦੇਖੋ ਮੈਂ ਇਸ ਗੱਲ ਨੂੰ ਬਹੁਤ ਖੁਸ਼ਕਿਸਮਤ ਹਾਂ ਕਿ ਮੇਰੀ ਟੀਮ ਨੂੰ ਮੈਂ ਬਹੁਤ ਛੋਟੇ ਜਿਹੇ ਸੱਦੇ ਦੇ ਉੱਤੇ ਵੀ ਜਦੋਂ ਬੁਲਾਉਂਦੀਆਂ ਇੱਥੋਂ ਤੱਕ ਸਾਡੇ ਡਾਕਟਰ ਕਿਰਨ ਇੱਥੇ ਹੈਗੇ ਨੇ ਵਿਜੀਜੀ ਇੱਥੇ ਹੈਗੇ ਨੇ ਮੈਨੂੰ ਕਾਰਪੋਰੇਸ਼ਨ ਵੱਲੋਂ ਵੀ ਜਿੰਨੇ ਸਾਡੇ ਸੈਨੇਟਰੀ ਇਨਸਪੈਕਟਰਸ ਨੇ ਚੀਫ ਸੈਨੇਟਰੀ ਇਨਸਪੈਕਟਰਸ ਨੇ ਜਿੰਨਾ ਵੀ ਸਟਾਫ ਹੈ ਮੈਨੂੰ ਕਦੇ ਉਹਨਾਂ ਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ ਹੈ ਆ ਹੁਣੇ ਮੈਂ ਸਭ ਨੂੰ ਕਿਹਾ ਨਹੀਂ ਪਰ ਡਾਕਟਰ ਨੇ ਮਹਿਸੂਸ ਕੀਤਾ ਤਾਂ ਉਹ ਕਹਿੰਦੇ ਪਾਣੀ ਦਾ ਟੈਂਕਰ ਵੀ ਅਸੀਂ ਇਥੇ ਹੁਣੇ ਮੰਗਵਾ ਦਿੰਨੇ ਆ ਮੇਰੀ ਖੁਦ ਦੀ ਜਿਹੜੀ ਟੀਮ ਹੈਗੀ ਹੈ ਸਾਡੇ ਕਾਉਂਸਲਰਸ ਨੇ ਸਾਡੇ ਬੋਰਡਿੰਗ ਚਾਰਜਸ ਨੇ ਸਾਡੇ ਬਲੌਕ ਇੰਚਾਰਜਸ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਉਹ ਲੋਕ ਸਾਰੇ ਹੀ ਹਮੇਸ਼ਾ ਤਿਆਰ ਰਹਿੰਦੇ ਨੇ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਕਿ ਸੰਡੇ ਹੋਣ ਦੇ ਬਾਵਜੂਦ ਤੁਸੀਂ ਸਾਰੇ ਸਵੇਰੇ ਸਵੇਰੇ ਇੱਥੇ ਵੱਡੀ ਗਿਣਤੀ ਵਿੱਚ ਆਏ ਹੋ ਔਰ ਮੇਰੇ ਸਫਾਈ ਕਰਮਚਾਰੀਆਂ ਨੂੰ ਖਾਸ ਤੌਰ ਤੇ ਵੱਡਾ ਧੰਨਵਾਦ ਹੈ ਕਿਉਂਕਿ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਦੇ ਉੱਤੇ ਔਰ ਮੈਂ ਇਹ ਚਾਹਨੀ ਆ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਉਣ ਮੇਰੇ ਸ਼ ਅਕਸਰ ਬੱਚਿਆਂ ਨੂੰ ਕੰਮ ਕਹਿੰਨੀ ਆ ਕੰਮ ਦਾ ਘਟਾ ਨਹੀਂ ਅਸੀਂ ਕੰਮ ਕਰਨ ਵਾਲੇ ਹੋਣੇ ਚਾਹੀਦੇ ਆ ਕੰਮ ਬਹੁਤ ਆ ਸੋ ਜਿਹੜੀ ਵੀ ਜ਼ਿੰਮੇਵਾਰੀ ਪ੍ਰਮਾਤਮਾ ਤੁਹਾਨੂੰ ਦਿੰਦਾ